ਜ਼ਿਲ੍ਹਾ ਮਾਲੇਰਕੋਟਲਾ ਦੇ ਸਰਕਾਰੀ ਐਮੀਨਸ ਸਕੂਲ ਬਾਂਗੜੀਆਂ ਤੇ ਸੰਦੋੜ 'ਚ ਡੀਸੀ ਦਫ਼ਤਰ ਵਿਖੇ ਇੱਕ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਡਿਪਟੀ ਕਮਿਸ਼ਨਰ ਮੈਡਮ ਪੱਲਵੀ ਚੌਧਰੀ, ਏਡੀਸੀ ਗੁਰਮੀਤ ਕੁਮਾਰ ਅਤੇ ਐਸਡੀਐਮ ਵੱਲੋਂ ਬੱਚਿਆਂ ਨੂੰ ਆਪਣੇ ਭਵਿੱਖ ਬਾਰੇ ਜਾਣੂ ਕਰਵਾਇਆ ਗਿਆ। ਇਸ ਦੌਰਾਨ ਬੱਚਿਆਂ ਨੂੰ ਦਫ਼ਤਰ ਦੀਆਂ ਵੱਖ-ਵੱਖ ਬ੍ਰਾਂਚਾਂ ਦੇ ਕੰਮਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਬੱਚਿਆਂ ਨੂੰ ਚੰਗੇ ਕੰਮਾਂ ਪ੍ਰਤੀ ਪ੍ਰੇਰਿਤ ਕੀਤਾ ਗਿਆ। ਇਸ ਸਮੇਂ ਉਨ੍ਹਾਂ ਕਿਹਾ ਕਿ ਪੜ੍ਹਨ ਵਿੱਚ ਵੱਧ ਤੋਂ ਵੱਧ ਧਿਆਨ ਦੇ ਕੇ ਪੀਸੀਐਸ, ਆਈਪੀਐਸ, ਵਕੀਲ ਅਤੇ ਡਾਕਟਰ ਬਣ ਕੇ ਬਾਹਰਲੇ ਮੁਲਕਾਂ 'ਚ ਜਾਣ ਦੀ ਬਜਾਏ ਆਪਣੇ ਹੀ ਦੇਸ਼ 'ਚ ਪਬਲਿਕ ਦੀ ਸੇਵਾ ਕਰਨ।
ਹਾਂਜੀ ਮੈਡਮ ਜੀ, ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਦਾ। ਐਮੀਨੈਂਸ ਸਕੂਲ ਦੇ ਬੱਚੇ ਜਿਹੜੇ ਅੱਜ ਡੀਸੀ ਆਫਿਸ ਦੇ ਵਿੱਚ ਵਿਜ਼ਿਟ ਕਰਿਆ ਜੀ, ਕਿਸ ਤਰ੍ਹਾਂ ਰਿਹਾ ਜੀ ਬੱਚਿਆਂ ਦਾ ਅਨੁਭਵ ਤੁਹਾਡਾ? ਕਿਸ ਤਰ੍ਹਾਂ ਰਿਹਾ ਜੀ ਬੱਚਿਆਂ ਨਾਲ ਮਿਲ ਕੇ ਅਨੁਭਵ ਜੀ?
ਦੇਖੋ ਜੀ, ਇਹ ਪੰਜਾਬ ਸਰਕਾਰ ਦਾ ਬਹੁਤ ਅੱਛਾ ਉਪਰਾਲਾ ਹੈ ਡਿਪਾਰਟਮੈਂਟ ਦੇ ਵੱਲੋਂ ਸਕੂਲ ਆਫ ਐਮੀਨੈਂਸ, ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚ ਸੰਦੌੜ ਤੇ ਬਾਗੜੀਆਂ ਦੇ ਬੱਚੇ ਅੱਜ ਇੱਥੇ ਆਏ ਹੈ। ਡੀਸੀ ਆਫਿਸ ਦੇ ਵਿੱਚ ਉਹਨਾਂ ਦੀ ਵਿਜ਼ਿਟ ਸੀਗੀ ਤੇ ਉਹਨਾਂ ਦੇ ਨਾਲ ਸਾਡਾ ਇੰਟਰੈਕਟਿਵ ਸੈਸ਼ਨ ਰਿਹਾ ਹੈ। ਬਹੁਤ ਹੀ ਅੱਛਾ ਸੈਸ਼ਨ ਰਿਹਾ ਹੈ ਤੇ ਇਹਦੇ ਵਿੱਚ ਜਿਹੜਾ ਹੈ ਬੱਚਿਆਂ ਨੇ ਵੀ, ਇਨਕਲੂਡਿੰਗ ਮੈਂ ਸੀਗੀ, ਨਾਲ ਐਸਡੀਐਮ ਮੈਡਮ ਅਪਰਨਾ ਉਹ ਸੀਗੇ, ਨਾਲ ਸਾਡੇ ਏਸੀ ਜਨਰਲ ਸੀਗੇ ਤੇ ਬੱਚਿਆਂ ਨੇ ਵੀ ਸਾਡੇ ਤੋਂ ਬਹੁਤ ਕੁਐਸਚਨਸ ਪੁੱਛੇ। ਉਹਨਾਂ ਦੇ ਜਿਹੜੇ ਮਨ ਦੇ ਵਿੱਚ ਜੋ ਜੋ ਡਾਊਟ ਸੀਗੇ, ਭਾਵੇਂ ਉਹ ਤਿਆਰੀ ਨੂੰ ਲੈ ਕੇ ਹੋਏ, ਭਾਵੇਂ ਉਹ ਜਿਹੜੇ ਕੰਪੀਟੀਟਿਵ ਐਗਜ਼ਾਮਸ ਦੇ ਲਈ ਤੇ ਖਾਸ ਤੌਰ ਤੇ ਜਿਹੜਾ ਯੂਪੀਐਸਸੀ ਐਗਜ਼ਾਮ ਦੇ ਥਰੂ ਜਿੱਥੇ ਅਸੀਂ ਐਗਜ਼ਾਮ ਕਲੀਅਰ ਕਰਕੇ ਆਏ ਹਾਂ, ਉਹਦੇ ਲਈ ਉਹਨਾਂ ਨੇ ਪੁੱਛਿਆ। ਉਹਨਾਂ ਨੂੰ ਉਹਦੇ ਬਾਰੇ ਅਸੀਂ ਟਰਾਈ ਕੀਤਾ ਹੈ ਕਿ ਸਾਰਾ ਕੁਝ ਸਮਝਾ ਦਈਏ, ਗਾਈਡ ਕਰ ਦਈਏ ਤੇ ਸਾਡੇ ਵੱਲੋਂ ਜਿਹੜਾ ਹੈਗਾ ਆਪਣੇ ਆਪਣੇ ਐਕਸਪੀਰੀਅੰਸ, ਕਿਉਂਕਿ ਅਸੀਂ ਤਿੰਨ ਆਫਿਸਰ ਸੀ, ਤਿੰਨੋਂ ਦੇ ਜਿਹੜੇ ਹੈਗੇ ਆ, ਅਸੀਂ ਆਪਣੇ ਐਕਸਪੀਰੀਅੰਸ ਉਹਨਾਂ ਨਾਲ ਸ਼ੇਅਰ ਕੀਤਾ ਹੈ ਤੇ ਸਾਰੇ ਉਹਨਾਂ ਦੇ ਨਾਲ ਇੰਟਰੈਕਟ ਕਰਕੇ ਉਹਨਾਂ ਨੂੰ ਇਹੀ ਦੱਸਿਆ ਹੈਗਾ ਕਿ ਮੇਰੇ ਵੱਲੋਂ ਵੀ ਉਹਨਾਂ ਨੂੰ ਇਹੀ ਮੈਸੇਜ ਸੀਗਾ ਕਿ ਤੁਸੀਂ ਆਪਣਾ ਮਿਹਨਤ ਕਰੋ ਤੇ ਜੋ ਵੀ ਤੁਸੀਂ ਫੀਲਡ ਚੂਜ਼ ਕਰੋ, ਭਾਵੇਂ ਜ਼ਰੂਰੀ ਨਹੀਂ ਕਿ ਉਹ ਯੂਪੀਐਸਸੀ ਦੇ ਥਰੂ ਹੀ ਤੁਸੀਂ ਐਗਜ਼ਾਮ ਕਲੀਅਰ ਕਰੋ ਜਾਂ ਵਟਐਵਰ ਫੀਲਡ ਤੁਸੀਂ ਚੂਜ਼ ਕਰੋ, ਉਹਦੇ ਵਿੱਚ ਮਿਹਨਤ ਤੇ ਆਪਣਾ ਲਗਨ ਦੇ ਨਾਲ ਕੰਮ ਕਰੋ ਤੇ ਉਸ ਫੀਲਡ ਦੇ ਵਿੱਚ ਐਕਸੈਲ ਕਰੋ। ਤੇ ਮੈਂ ਦੱਸਣਾ ਚਾਹਾਂਗੀ ਕਿ ਬੱਚਿਆਂ ਦੇ ਜਿਹੜਾ ਹੈਗਾ ਬਹੁਤ ਹੀ ਵਧੀਆ ਰਿਸਪੌਂਸ ਰਿਹਾ ਹੈ। ਮੈਨੂੰ ਖੁਦ ਪਰਸਨਲੀ ਬਹੁਤ ਖੁਸ਼ੀ ਹੋਈ ਹੈ ਦੇਖ ਕੇ ਕਿ ਜਿਹੜਾ ਹੈ ਹਰ ਬੱਚੇ ਦਾ ਇੱਕ ਆਪਣਾ ਇੱਕ ਗੋਲ ਹੈ, ਉਹ ਲਾਈਫ ਦੇ ਵਿੱਚ ਕੀ ਅਚੀਵ ਕਰਨਾ ਚਾਹੁੰਦੇ ਹੈ ਤੇ ਖਾਸ ਤੌਰ ਤੇ ਕੁੜੀਆਂ ਵੀ ਕਾਫੀ ਅੱਗੇ ਵੱਧ ਚੜ੍ਹ ਕੇ ਦੇ ਉਹਨਾਂ ਨੇ ਦੱਸਿਆ ਕਿ ਅਸੀਂ ਪੁਲਿਸ ਦੇ ਵਿੱਚ ਭਰਤੀ ਕਰਨਾ ਚਾਹੁੰਦੇ ਹਾਂ, ਅਸੀਂ ਆਰਮੀ ਦੇ ਵਿੱਚ ਜਾਣਾ ਚਾਹੁੰਦੇ ਹਾਂ, ਅਸੀਂ ਲਾਇਰ, ਟੀਚਰ ਤੇ ਵੱਖ-ਵੱਖ ਪ੍ਰੋਫੈਸ਼ਨ ਦੇ ਲਈ ਉਹ ਜਿਹੜਾ ਹੈਗਾ ਆਪਣੀ ਤਿਆਰੀ ਕਰ ਰਹੇ ਹੈਗੇ ਆ ਤੇ ਮੇਰੇ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ, ਬੈਸਟ ਵਿਸ਼ਿਜ਼।
ਇੱਕ ਜਿਵੇਂ ਪੇਰੈਂਟਸ ਜਿਹੜੇ ਨੇ, ਸਮਾਜ ਦੇ ਵਿੱਚ ਇਹੋ ਜਿਹੇ ਜਿਹੜੇ ਲੋਕ ਵੀ ਰਹਿੰਦੇ ਨੇ, ਮਤਲਬ ਕੰਮ ਜਿਹੜੇ ਬੱਚਿਆਂ ਨੂੰ ਬਹੁਤ ਪਰੇਸ਼ਾਨੀਆਂ ਕ੍ਰੀਏਟ ਕਰਦੇ ਨੇ, ਉਹ ਬੱਚਿਆਂ ਦੇ ਜਿਹੜੇ ਮਾਂ-ਬਾਪ ਨੇ, ਖਾਸ ਕਰਕੇ ਬੇਟੀਆਂ ਲਈ, ਉਹਨਾਂ ਦੇ ਪੇਰੈਂਟਸ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਜਿਹੜੇ ਬੱਚਿਆਂ ਨੂੰ ਪੜ੍ਹਾਉਣ, ਮਤਲਬ ਉਹਦੇ ਬਾਰੇ ਵੀ ਕੋਈ?
ਦੇਖੀਏ, I think ਪਹਿਲਾਂ ਨਾਲੋਂ ਤਾਂ ਚੀਜ਼ਾਂ ਬਹੁਤ ਇੰਪਰੂਵ ਹੋਈਆਂ, ਸੈਂਸਿਟਾਈਜ਼ਡ ਹੋਇਆ ਹੈ। ਜਿਹੜੇ ਹੁਣ ਕੋਈ ਕੁੜੀ ਜਾਂ ਮੁੰਡੇ ਦੇ ਵਿੱਚ ਕੋਈ ਜ਼ਿਆਦਾ ਫਰਕ ਅੰਤਰ ਨਹੀਂ ਹੈ, ਉਹ ਕੁੜੀਆਂ ਨੂੰ ਵੀ ਉਨੀਆਂ ਹੀ ਓਪਰਚੁਨਿਟੀਜ਼ ਦਿੱਤੀਆਂ ਜਾ ਰਹੀਆਂ ਪੜ੍ਹਾਉਣ ਦੇ ਲਈ। ਅਤੇ ਮੈਂ ਬੱਚਿਆਂ ਨੂੰ ਵੀ ਖਾਸ ਤੌਰ 'ਤੇ ਇਹ ਦੱਸਿਆ ਹੈਗਾ ਕਿ ਤੁਸੀਂ ਕਿਸੇ ਵੀ ਇਸ ਤਰ੍ਹਾਂ ਦੀ ਜਿਹੜੇ ਤੁਸੀਂ ਆਪਣੀ ਕੋਈ ਫੀਲਿੰਗ ਸ਼ੇਅਰ ਕਰਨਾ ਚਾਹੁੰਦੇ ਹੋ ਜਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਉਹ ਜ਼ਰੂਰ ਆਪਣੇ ਫਰੈਂਡਸ ਦੇ ਨਾਲ ਡਿਸਕਸ ਕਰੋ, ਆਪਣੇ ਸਕੂਲ ਦੇ ਟੀਚਰਸ, ਪ੍ਰਿੰਸੀਪਲ ਦੇ ਨਾਲ ਕਰੋ ਅਤੇ ਖਾਸ ਤੌਰ 'ਤੇ ਆਪਣੇ ਪੇਰੈਂਟਸ ਦੇ ਨਾਲ ਜ਼ਰੂਰ ਸ਼ੇਅਰ ਕਰੋ। ਅਤੇ ਮੈਂ ਪੇਰੈਂਟਸ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਉਹ ਆਪਣੇ ਬੱਚਿਆਂ ਦੇ ਨਾਲ ਟਾਈਮ ਜਿਹੜਾ ਹੈਗਾ ਸਪੈਂਡ ਕਰਨ, ਉਹਨਾਂ ਨੂੰ ਦੇਖਣ, ਉਹਨਾਂ ਦੀ ਜਿਹੜੀ ਹੈਗੀ ਆ ਪੜ੍ਹਾਈ ਦੇ ਵਿੱਚ ਤਾਂ ਕੋਈ ਇਸ਼ੂ ਨਹੀਂ ਆ ਰਿਹਾ ਜਾਂ ਕੋਈ ਹੋਰ ਇਹੋ ਜਿਹੀ ਇਸ਼ੂ, ਕੋਈ ਮੈਂਟਲ ਹੈਲਥ ਦੇ ਜਿਵੇਂ ਬਹੁਤ ਅੱਜ ਕੱਲ੍ਹ ਇਸ਼ੂਜ਼ ਹੁੰਦੇ ਹੈਗੇ ਆ, ਉਸ ਗੱਲ ਨੂੰ ਖਾਸ ਤੌਰ 'ਤੇ ਜਿੱਥੇ ਵੀ ਉਹਨਾਂ ਨੂੰ ਲੱਗੇ, ਉਹ ਜ਼ਰੂਰ ਆਪਣੇ ਬੱਚਿਆਂ ਦੇ ਨਾਲ ਗੱਲ ਕਰਨ, ਉਹਨਾਂ ਨੂੰ ਹੋਰ ਅਵੇਅਰ ਕਰਨ ਅਤੇ ਆਪਣੇ ਟੀਚਰਸ ਦੇ ਨਾਲ ਵੀ ਉਹਨਾਂ ਦੀ ਜਿਹੜੀ PTMs ਹੁੰਦੀਆਂ ਹੈ ਉਹਦੇ ਵਿੱਚ ਜ਼ਰੂਰ ਜਾਣ ਅਤੇ ਜ਼ਰੂਰ ਡਿਸਕਸ ਕਰਨ ਅਤੇ ਬੱਚਿਆਂ 'ਤੇ ਨਜ਼ਰ ਰੱਖਣ।
ਮੈਮ, ਅੱਗੇ ਤੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਜੇ ਮਾਲੇਰਕੋਟਲਾ ਡਿਸਟ੍ਰਿਕਟ ਵੱਲੋਂ ਹੁੰਦੇ ਰਹਿਣਗੇ ਜੀ?
ਬਿਲਕੁਲ ਜੀ, ਇਹ ਸੈਸ਼ਨ ਦੇ ਖਾਸ ਤੌਰ 'ਤੇ ਬੱਚਿਆਂ ਦੇ ਲਈ ਨਹੀਂ, ਸਾਡੇ ਲਈ ਵੀ ਬਹੁਤ ਅੱਛਾ ਸੀਗਾ। ਅਸੀਂ ਜਿਹੜਾ ਹੈਗਾ ਉਹਨਾਂ ਨੂੰ ਇਹੀ ਦੱਸਿਆ ਕਿ ਵੀ we are always available. ਉਹ ਕੋਈ ਵੀ ਆਪਣਾ ਇਸ਼ੂ ਹੈ ਜਾਂ ਕੋਈ ਗਾਈਡੈਂਸ ਉਹਨਾਂ ਨੂੰ ਚਾਹੀਦੀ ਹੈਗੀ ਹੈ, ਉਹ ਸਾਡੇ ਨਾਲ ਗੱਲ ਕਰ ਸਕਦੇ ਹੈਗੇ ਆ। ਅਸੀਂ ਵੀ ਹੋਰ ਨੈਕਸਟ ਵੀ ਇਸ ਤਰ੍ਹਾਂ ਵੀ ਕਰਦੇ ਰਵਾਂਗੇ। ਕੋਈ ਵੀ ਆਫਿਸਰ ਜਾ ਕੇ ਉੱਥੇ ਜਾਂ ਬੱਚੇ ਇੱਥੇ ਆ ਕੇ ਗੱਲ ਕਰ ਸਕਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਸੈਸ਼ਨ ਹੁਣ ਅੱਗੇ ਵੀ ਚੱਲਦੇ ਰਹਿਣ।